ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਸੁਰਸਿੰਘ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਸੁਰਸਿੰਘ ਤੋਂ ਦੋਸਤੋ ਜਿਹੜੀ ਸੜਕ ਪਿੰਡ ਮਾਣੇ ਮੱਲੀਆਂ ਨੂੰ ਜਾਂਦੀ ਹੈ, ਇਸੇ ਸੜਕ ਦੇ ਉੱਪਰ ਵੀਰ ਗੁਰਲਾਲ ਸਿੰਘ ਉਹਨਾਂ ਦਾ ਘਰ। ਸੋ ਪਸ਼ੂ ਵਪਾਰ ਦਾ ਕਿੱਤਾ ਤੇ ਰੂਟੀਨ ਦੇ ਵਿੱਚ ਕੰਮ ਕਰਦੇ ਆ। ਸੋ ਡੇਲੀ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ, ਦੋ ਹੋਣ ਦੋਸਤੋ, ਚਾਰ ਨਗ ਹੋਣ, ਇਸ ਕਿੱਲੇ ਤੇ ਪਸ਼ੂ ਜਿਹੜੇ ਤੁਹਾਨੂੰ ਅਵੇਲੇਬਲ ਮਿਲਣਗੇ। ਐਨੀ ਟਾਈਮ ਤੁਸੀਂ ਵਿਜ਼ਿਟ ਵੀ ਕਰੋਗੇ ਤੇ ਪਸ਼ੂ ਤੁਹਾਨੂੰ ਦੋ ਚਾਰ ਨਗ ਜਿਹੜੇ ਆ ਉਹ ਤੁਹਾਨੂੰ ਮੌਜੂਦ ਮਿਲਣਗੇ, ਠੀਕ ਹੈ ਜੀ। ਅੱਜ ਇਸ ਵੀਡੀਓ ਦੇ ਵਿੱਚ ਨਗ ਆਪਾਂ ਤੁਹਾਨੂੰ ਵੈਸੇ ਦੋ ਦਿਖਾਉਣੇ ਆ, ਇੱਕ ਸੂਈ ਸਵਾਈ ਵਹਿੜ ਆ, ਇੱਕ ਗੱਭਣ ਤਿਆਰੀ ਵਾਲੀ। ਸੋ ਦੋ ਨਗਾਂ ਦੀ ਡਿਟੇਲ ਪੂਰੀ ਵੀਰ ਗੁਰਲਾਲ ਤੋਂ ਆਪਾਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਹਰ ਵਾਰ ਇੱਕੋ ਇੱਕ ਆਪਣੀ ਬੇਨਤੀ ਹੁੰਦੀ ਹੈ, ਰਿਕੁਐਸਟ ਹੁੰਦੀ ਹੈ ਸਾਰੇ ਖਰੀਦਦਾਰ ਵੀਰਾਂ ਦੇ ਅੱਗੇ। ਸੋ ਜਿਹੜਾ ਵੀਡੀਓ ਕੋਈ ਖਾਸ ਵੀਰ ਆਪਣੀ ਵੇਖ ਕੇ ਵੀਡੀਓ ਆ ਰਿਹਾ ਇਸ ਘਰੇ ਜਾਂ ਜਿਸ ਥਾਂ ਤੋਂ ਵੀ ਆਪਾਂ ਵੀਡੀਓ ਬਣਾਉਣੇ ਆ, ਗੱਭਣ ਪਸ਼ੂ ਹੁੰਦਾ ਤੇ ਬਿਲਕੁਲ ਚੌਂ ਥਾਨਾਂ ਦੀ ਤਿੱਪ ਕੇ ਆਪਣੀ ਤਸੱਲੀ ਤੇ ਸੂਏ ਸਵਾਏ ਪਸ਼ੂ ਨੂੰ ਦੋ ਡੰਗ ਤਿੰਨ ਟਾਈਮ ਚੋ ਕੇ ਉਹ ਯਕੀਨੀ ਜ਼ਰੂਰ ਬਣਾ ਲਿਆ ਕਰੋ, ਠੀਕ ਹੈ ਜੀ। ਸੋ ਬਾਅਦ ਵਿੱਚ ਕਿਸੇ ਤਰ੍ਹਾਂ ਦਾ ਉਲਾਂਭਾ ਲੈਣਾ ਦੇਣਾ ਉਹ ਮਾੜੀ ਗੱਲ ਆ, ਆਪਣਾ ਪਸ਼ੂ ਪਹਿਲਾਂ ਸ਼ਨਾਖਤ ਕਰਕੇ ਚੰਗੀ ਜਾਂਚ ਪਰਖ ਕਰਕੇ ਖਰੀਦਿਆ ਜਾਵੇ, ਠੀਕ ਆ। ਅੱਜ ਇੱਕੀ ਸਤੰਬਰ ਤੇ ਸਮਾਂ ਦੋਸਤੋ ਕੋਈ ਸ਼ਾਮ ਦੇ ਸਾਢੇ ਕੁ ਪੰਜ ਵਜੇ ਦਾ ਸਮਾਂ। ਆਓ ਕਰਦੇ ਹਾਂ ਗੱਲਬਾਤ ਵੀਰ ਗੁਰਲਾਲ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲਾਂ ਅੱਜ ਇਹਨਾਂ ਪਸ਼ੂਆਂ ਦੀਆਂ। ਸਭ ਤੋਂ ਪਹਿਲਾਂ ਗੁਰਲਾਲ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੇ?
ਬਹੁਤ ਵਧੀਆ ਗੁਰਲਾਲ ਭਾਜੀ, ਠੀਕ ਠਾਕ ਆ?
ਬੜੀ ਕਿਰਪਾ ਬਾਬੇ ਬਿਧੀ ਚੰਦ ਸਾਹਿਬ ਦੀ ਜੀ।
ਚਲੋ ਸ਼ੁਕਰ ਹੈ ਮਾਲਕ ਦਾ ਵੀਰੇ।
ਹਾਂਜੀ ਹਾਂਜੀ।
ਲੈ ਵੀ ਗੁਰਲਾਲ ਵੀਰ, ਅੱਜ ਭੱਜ ਦੌੜ ਦੇ ਵਿੱਚ ਮੈਨੂੰ ਲੱਗਦਾ ਵੀ ਫਿਰ ਮੌਕੇ ਤੇ ਆਣ ਕੇ ਫੜ ਲਿਆ ਵੀ ਚੱਲੇ ਸੀ ਫਿਰੋਜ਼ਪੁਰ ਗਾਵਾਂ ਗੂਵਾਂ ਲੈਣ।
ਸੰਧੂ ਸਾਹਿਬ ਦੂਰ ਬੜੀ ਜਾਣਾ ਸੀ, ਚਲੋ ਤੁਹਾਡਾ ਕਰਕੇ ਤੁਹਾਨੂੰ ਉਡੀਕਦਾ ਉਡੀਕਦਾ ਹੀ ਲੇਟ ਹੋ ਗਏ ਆ।
ਆਹ ਆਹ
ਕੋਈ ਨਹੀਂ, ਉਹ ਰਾਤ ਦਾ ਸਫ਼ਰ ਕੱਢਾਂਗੇ, ਮਹਾਰਾਜ ਸੁੱਖ ਰੱਖੇ। ਬੜੀਆਂ ਵੱਛੀਆਂ ਚੰਗੀਆਂ ਨਹੀਂ ਆ ਸੰਧੂ ਸਾਹਿਬ, ਜੋੜਾ ਹੀ ਬਸ ਲੈ ਕੇ ਆਉਣਾ ਵਾ।
ਜੀ ਇਸੇ ਤਰ੍ਹਾਂ। ਠੀਕ ਆ, ਠੀਕ।
ਉਸ ਤਰ੍ਹਾਂ ਪਲਾਨ ਸੀ ਅੱਜ ਪਾਉਣ ਦਾ, ਤੇ ਪਰ ਅੱਜ ਤੁਸੀਂ ਆਖਿਆ ਵੀ ਹੁਣ ਆਉਣ ਡਿਆ, ਤੇ ਮੈਂ ਕਿਹਾ ਚਲੋ ਦੋ ਦੀ ਪਾ ਦਈਏ, ਦੋ ਦੀ ਭਲਕੇ ਪਾ ਦਾਂਗੇ।
ਚਲੋ ਇਸੇ ਤਰ੍ਹਾਂ ਹੀ ਆ।
ਹਾਂਜੀ ਹਾਂਜੀ।
ਤੇ ਚੰਗੀ ਬੈੜ ਲਈ ਆ।
ਬੜੀਆਂ ਸੁਥਰੀਆਂ ਵਹਿੜਾਂ ਸੰਧੂ ਸਾਹਿਬ।
ਠੀਕ ਹੈ ਜੀ,
ਹਾਂਜੀ, ਥੱਬੇ ਥੱਬੇ ਦੇ ਲੇਵੇ ਵੀਹ ਵੀਹ ਕਿਲੋ ਵਾਲੀਆਂ ਜੀ।
ਠੀਕ ਹੈ ਭਰਾ। ਲਓ ਦੋਸਤੋ, ਇਸੇ ਤਰ੍ਹਾਂ ਨਗ ਜਿਹੜੇ ਰੂਟੀਨ ਦੇ ਵਿੱਚ ਆਉਂਦੇ ਆ, ਠੀਕ ਹੈ ਜੀ। ਭੱਜ ਦੌੜ, ਕਿਉਂਕਿ ਪਸ਼ੂ ਵਪਾਰ ਦਾ ਕਿੱਤਾ ਤੇ ਤੁਰ ਫਿਰ ਕੇ ਦੋਸਤੋ ਭੱਜ ਦੌੜ ਕਰਕੇ ਹੀ ਪਸ਼ੂ ਥਿਆਉਂਦਾ, ਠੀਕ ਹੈ ਜੀ। ਤੇ ਤੁਹਾਡੇ ਬਿਲਕੁਲ ਸਾਹਮਣੇ ਪਸ਼ੂ ਕੋਈ ਦੋ ਚਾਰ ਕਲੈਕਟ ਕਰਕੇ ਤੁਹਾਡੇ ਸਾਹਮਣੇ ਪੇਸ਼ ਕਰ ਦਿੱਤੇ ਜਾਂਦੇ ਆ। ਸੋ ਤਾਂ ਜੋ ਕਿਸੇ ਵੀਰ ਨੂੰ ਭੱਜਣ ਨੱਠਣ ਦੀ ਲੋੜ ਨਹੀਂ, ਇੱਕੋ ਥਾਂ ਤੇ ਕੋਈ ਦੋ ਚਾਰ ਨਗ ਵੇਖ ਕੇ ਤੁਸੀਂ ਉਹਨਾਂ ਦੇ ਵਿੱਚੋਂ ਸਿਲੈਕਟ ਕਰ ਸਕੋ। ਲੈ ਵੀ ਗੁਰਲਾਲ, ਪਹਿਲੇ ਨੰਬਰ ਤੋਂ ਸ਼ੁਰੂਆਤ ਆਪਾਂ ਇਸ ਗੱਭਣ ਬੈੜ ਤੋਂ ਕਰ ਲਈਏ।
ਹਾਂਜੀ ਹਾਂਜੀ ਸੰਧੂ ਸਾਹਿਬ।
ਤੇ ਇਹ ਸੂਆ ਕਿੰਨਵਾਂ ਸੂੰਦੀ ਹੈ ਤੇ ਟਾਈਮ ਅਜੇ ਕਿੰਨਾ ਕੁ ਬਾਕੀ ਹੈ?
ਇਹ ਸੰਧੂ ਸਾਹਿਬ ਅਜੇ ਪੰਜ ਚਾਰ ਦਿਨ ਲੈ ਜਾਊਗੀ ਵੱਛੀ। ਇਹ ਪਿਓਰ ਦੂਜਾ ਸੂਆ ਸੂਣੀ, ਛਿੱਗੀ ਅਜੇ ਮੂੰਹੋਂ, ਪਿਓਰ ਛਿੱਗੀ ਅਜੇ, ਕਰਮਾਂ ਵਾਲੀ ਛੇ ਦੰਦ ਵਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਕ੍ਰਾਸ ਅੰਗ ਦੇ ਵਿੱਚ ਆ, ਕਿਤੇ ਨਾ ਕਿਤੇ ਰਾਠੀ ਨਾਲ ਮਿਕਸ ਅਪ ਆ, ਕ੍ਰਾਸ ਅੰਗ ਦੇ ਵਿੱਚ ਇਹ ਵਹਿੜ ਆ। ਸੋ ਦੂਜਾ ਸੂਆ ਇਸ ਵਹਿੜ ਨੇ ਸੂਣਾ ਤੇ ਕੱਦ ਕਾਠ ਵਾਲੀ ਹੈ, ਠੀਕ ਹੈ ਜੀ। ਉੱਪਰੋਂ ਵੇਖੀਏ ਜੇਕਰ ਆਪਾਂ ਕੰਗਰੋੜ ਤੋਂ ਪਿੱਠ ਤੋਂ ਵੇਖੀਏ ਤਾਂ ਬਿਲਕੁਲ ਫਲੈਟ ਉੱਪਰੋਂ ਇੱਕ ਸਾਰ ਪੱਧਰ ਆ ਤੇ ਪੁੜੇ ਵਾਲੇ ਪਿੱਠ ਪੁੜੇ ਵਾਲੀ ਸਾਈਡ ਤੋਂ ਥੋੜੀ ਨਿਵਾਨ ਆ, ਢਲਕਾ ਥੱਲੇ ਨੂੰ। ਹਵਾਨੇ ਚੱਡੇ ਦੀ ਪੂਰੀ ਖਬਰਦਾਰ ਆ।
ਬਾਕੀ ਠੰਡੀਆਂ ਠੁੰਡੀਆਂ ਬੜੀਆਂ ਸੰਧੂ ਸਾਹਿਬ, ਬਹੁਤ ਠੰਡੀਆਂ ਕਰਮਾਂ ਵਾਲੀਆਂ।
ਹਵਾਨੇ ਚੱਡੇ ਦੀ ਤੁਸੀਂ ਵੇਖੋ ਪੂਰਾ ਥਣ ਜਿਹੜਾ ਦੋਸਤੋ ਰੋਕ ਰੋਕ ਦਾ ਥਣ ਆ ਕਰਮਾਂ ਵਾਲੀ ਨੂੰ, ਮੁੱਠੀ ਮੁੱਠੀ ਥਣ ਆ।
ਬਹੁਤ ਖੂਬਸੂਰਤ। ਲੈ ਵੀ ਗੁਰਲਾਲ, ਇੱਕ ਪਿੱਛੇ ਜੇ ਆਪਾਂ ਥਾਰ ਪਾਰਕਰ ਵੀ ਪਾਈ ਸੀ, ਬਹੁਤ ਖੂਬਸੂਰਤ ਸੀ, ਚੰਗੀ ਵੈੜ।
ਸੰਧੂ ਸਾਹਿਬ ਉਹ ਅਜੇ ਤੱਕ ਭੈਣ ਭਰਾਵਾਂ ਦੇ ਅੱਜ ਚਾਰ ਪੰਜ ਦਿਨ ਹੋ ਗਏ ਵੀਡੀਓ ਪਾਈ ਨੂੰ, ਇੰਨੇ ਜ਼ਿਆਦੇ ਫੋਨ ਆਇਆ ਵੀ ਹੈਰਾਨੀ ਵਾਲੀ ਗੱਲ ਬਣ ਗਈ ਜਿਹੜੀ ਗੱਲ ਵਾ।
ਆ ਹਾਂ
ਬਾਕੀ ਚਲੋ ਉਹੋ ਜਿਹੇ ਪਿਸ਼ਤੇ ਕਿਤੇ ਕਿਤੇ ਲੱਭਦੇ ਆ ਸੰਧੂ ਸਾਹਿਬ।
ਆ ਚੰਗਾ ਨਗ, ਬਿਲਕੁਲ ਚੰਗੀ ਸੀ ਵੈੜ ਵੀ ਚੰਗੀ ਸੀ।
ਹਾਂਜੀ ਹਾਂਜੀ ਜੀ ਜੀ।
ਲੈ ਵੀ ਗੁਰਲਾਲ ਵੀਰੇ, ਦਿਨ ਵੈਸੇ ਕੋਈ ਪੰਜ ਮੰਨ ਲਏ, ਛੇ ਮੰਨ ਲਏ ਜਾਂ ਪੰਜਾਂ ਚੌਂ ਦਿਨਾਂ ਦੇ ਵਿੱਚ ਵਿੱਚ ਆ ਜਾਊਗੀ ਤੇ ਤਿਆਰੀ ਆ।
ਇਹ ਸੰਧੂ ਸਾਹਿਬ ਤਿਆਰੀ ਤੇ ਹੀ ਆ, ਦਿਨ ਪੰਜ ਚਾਰ ਉਤਰਾ ਕੱਢ ਜੂਗੀ ਅਜੇ।
ਆ
ਬਾਕੀ ਬੰਦੀ ਬੁੰਦੀ ਬੜੀ ਬੱਚੀ, ਸਤਾਰਾਂ ਅਠਾਰਾਂ ਕਿਲੋ ਦੁੱਧ ਪਹਿਲੇ ਸੂਏ ਵਿਖਾਇਆ ਕਰਮ ਵਾਲੀ ਨੇ। ਜਰਸੀ ਦਾ ਕ੍ਰੋਸ ਵਾ, ਪੂਰੀ ਕੱਦ ਵਜਨ ਵਾਲੀ ਆ, ਵੱਡੀ ਆ।
ਠੀਕ ਆ, ਠੀਕ ਆ ਜੀ। ਲਓ ਦੋਸਤੋ, ਪਸ਼ੂ ਜੀਜੂ ਧਰ ਜੇ ਜਿੱਥੇ ਵੀ ਜਾਵੇ, ਠੀਕ ਹੈ ਜੀ, ਉਧਰੇ ਅਧਰੇ ਨਾ ਤੇ ਹੋ ਸਕਦਾ ਵੀ ਜਾਂਦਿਆਂ ਪਸ਼ੂ ਕੋਈ ਦੋ ਦਿਨ ਕੱਢ ਵੀ ਸਕਦਾ, ਅਦਰਵਾਈਜ਼ ਤਿਆਰੀ ਵਾਲੀ ਵੈੜ ਆ, ਜਾਂਦਿਆਂ ਸੂ ਵੀ ਸਕਦੀ ਆ। ਲੈ ਵੀਰ ਗੁਰਲਾਲ, ਖੋਲ ਕੇ ਤੋਰ ਗਏ ਇਹਨੂੰ। ਸੋ ਕ੍ਰੋਸ ਪਣ ਦੇ ਵਿੱਚ ਆ, ਬਾਕੀ ਥਣ ਥੂਣ ਹਵਾਨੇ ਲੇਵੇ ਦੀ ਪੂਰੀ ਖਬਰਦਾਰ ਆ, ਠੀਕ ਆ। ਕਿਉਂ ਥਣ ਭਾਂਡਾ ਚੰਗਾ, ਸਫਾਈਆਂ ਦੇ ਵਿੱਚ ਵੀ ਆ, ਬਰੀਕੀਆਂ ਦੇ ਵਿੱਚ ਵੀ ਆ, ਠੀਕ ਆ ਜੀ। ਆ ਕਰੋ ਚੈੱਕ। ਇੱਕ ਗੱਲ ਦੋਸਤੋ ਆਪਾਂ ਸਟਾਰਟਿੰਗ ਤੋਂ ਹੀ ਜ਼ਿਕਰ ਕਰ ਦਿੱਤੀ ਸੀ ਵੀ ਟਿੱਪਣ ਤਪਾਉਣ ਦੀ ਰਹੀ ਗੱਲ, ਠੀਕ ਹੈ ਜੀ, ਆਪਣੀ ਅੱਗੋਂ ਕਰਕੇ ਤਸੱਲੀ ਲੈ ਕੇ ਆਉਂਦੇ ਆ ਵੀਰ। ਅੱਗੋਂ ਮੇਰਾ ਵੀਰ ਕੋਈ ਪੈਸੇ ਲਾਉਂਦਾ, ਠੀਕ ਹੈ ਜੀ, ਆਪਣੀ ਤਸੱਲੀ ਆ ਪੂਰੀ ਸੁਚੱਜੇ ਢੰਗ ਨਾਲ ਜਿਹੜੀ ਕਰਕੇ ਲੈ ਕੇ ਜਾਇਆ ਕਰੋ, ਠੀਕ ਹੈ ਜੀ। ਕੋ ਟਿੱਪ ਕੇ ਭਰਾ ਕੇ ਖੁੱਲੇ ਦਿਲ ਦੇ ਨਾਲ, ਠੀਕ ਆ।
ਸੰਧੂ ਸਾਹਿਬ ਪਹਿਲੀ ਤੇ ਗੱਲ ਵੀ ਮੇਰੇ ਘਰੋਂ ਭੈਣ ਭਰਾ ਤਿੱਪ ਕੇ ਖੜਨਾ, ਜਿਹੜਾ ਭੈਣ ਭਰਾ ਨਹੀਂ ਆ ਸਕਦਾ ਆਪਦੇ ਘਰ ਮੰਗਾ ਕੇ ਐ ਤਸੱਲੀ ਨਾਲ ਤਿੱਪ ਕੇ ਸੰਧੂ ਸਾਹਿਬ ਫੇਰ ਰੁਪਈਏ ਦਵੇ।
ਹਾਂ ਵਾਹ
ਜੇ ਮਹੀਨੇ ਬਾਅਦ ਵੀਹਾਂ ਦਿਨਾਂ ਪਿੱਛੋਂ ਬਾਅਦ ਲਾਮਾ ਦੇਣਾ, ਉਹ ਗੱਲ ਦਾ ਫਾਇਦਾ ਨਹੀਂ। ਚਲੋ ਅਜੇ ਤੱਕ ਆਪਾਂ ਨੂੰ ਲਾਮਾ ਮਾਲਕ ਦੀ ਮਿਹਰ ਨਾਲ ਕਿਸੇ ਨੇ ਦਿੱਤਾ ਨਹੀਂ ਆ, ਪਰ ਆਪਾਂ ਫੇਰ ਵੀ ਆਨੇ ਆ ਵੀ ਆਪਦੀ ਤਸੱਲੀ ਕਰਕੇ ਖੜਨਾ।
ਆਹ ਹਾਂ ਹੂੰ ਨਾ ਬਿਲਕੁਲ ਜੀ ਬਿਲਕੁਲ।
ਹਾਂਜੀ।
ਸੋ ਦੋਸਤੋ ਹਜ਼ਾਰਾਂ ਪਸ਼ੂ ਜਿਹੜੇ ਲੰਘਦੇ ਆ ਹੱਥਾਂ ਦੇ ਵਿੱਚੋਂ, ਘਰਾਂ ਦੇ ਵਿੱਚੋਂ, ਨਾਰਮਲ ਘਰਾਂ ਦੇ ਵਿੱਚੋਂ ਹੀ ਪਸ਼ੂ ਖਰੀਦੇ ਜਾਂਦੇ ਆ, ਠੀਕ ਆ ਜੀ। ਕਈ ਵਾਰ ਹੌਲੇ ਪਸ਼ੂ ਵੀ ਅਗਲਾ ਸੇਲ ਕਰ ਦਿੰਦਾ ਤੇ ਵਪਾਰੀ ਦੇ ਹੱਥੀ ਆ ਜਾਂਦੇ ਆ, ਤੇ ਵਪਾਰੀ ਵੀਰਾਂ ਨੇ ਵੀ ਅੱਗੇ ਚਲੋ ਸੇਲ ਹੀ ਕਰਨੇ ਹੁੰਦੇ ਆ, ਠੀਕ ਆ ਜੀ। ਘਰੇ ਤਾਂ ਕੋਈ ਕਿਸੇ ਤਰ੍ਹਾਂ ਦਾ ਟਿਕਾ ਕੇ ਜਾਂ ਦੁੱਧ ਦਾ ਕੰਮ ਜਾਂ ਡੇਅਰੀ ਦਾ ਕੰਮ ਨਹੀਂ ਸਟਾਰਟ ਕਰਨਾ ਹੁੰਦਾ, ਠੀਕ ਆ ਜੀ, ਕਿਉਂਕਿ ਜਿਹੜੇ ਬੰਦੇ ਦਾ ਵਪਾਰ ਦਾ ਕੰਮ ਆ ਉਹਨਾਂ ਤਕਰੀਬਨ ਘਰੋਂ ਵੀ ਕਈਆਂ ਵੀਰਾਂ ਨੇ ਪਸ਼ੂ ਵੇਚ ਦਿੱਤੇ ਹੁੰਦੇ ਆ ਹੌਲੇ ਕਰਕੇ, ਜਿਹੜਾ ਵਪਾਰ ਕਰਦਾ ਨੇ ਵਪਾਰ ਹੀ ਕਰਨਾ, ਠੀਕ ਆ। ਸੋ ਮੇਰਾ ਵੀਰ ਜਾਂਚ ਪਰਖ ਨਰਖ ਪਰਖਾ ਉਹ ਇੱਥੇ ਮੌਕੇ ਤੇ ਕਰਿਆ ਕਰੋ, ਠੀਕ ਆ। ਬਾਕੀ ਥਣ ਚੱਡੇ ਦੀ ਪੂਰੀ ਖਬਰਦਾਰ ਆ, ਸੀਲੀਆਂ ਤੇ ਸੌਪਣਾ ਬਿਲਕੁਲ ਤੁਹਾਡੇ ਸਾਹਮਣੇ ਆ। ਆਹ ਦੇਖੋ ਜੀ, ਸੋ ਬਹਿਣੀ ਵਾਲੀ ਸਾਈਡ ਤੋਂ ਹਵਾਨੇ ਲੇਵੇ ਤੇ ਨਾੜਾਂ ਨੂੜਾਂ ਕਾਫੀ ਜ਼ਿਆਦੀਆਂ ਬਰੀਕ ਆ, ਠੀਕ ਆ ਜੀ, ਮੋਟੇ ਤੌਰ ਤੇ ਤੁਹਾਨੂੰ ਦਿਖਾਈ ਦੇਣਗੀਆਂ। ਆਹ ਹਵਾਨਾ ਲੇਵਾ, ਠੀਕ ਆ। ਲੈ ਗੁਰਲਾਲ, ਕੀ ਮੁੱਲ ਕਰਨਾ ਵੀਰੇ?
ਤੇ ਸੰਧੂ ਸਾਹਿਬ ਚਲੋ ਜਰਸੀ ਦਾ ਕ੍ਰਾਸ ਵਾ, ਆਪਾਂ ਇਹ ਨਹੀਂ ਆਂਦੇ ਵੀ ਐਵੇਂ ਅੱਸੀ ਪਚਾਸੀ ਨਹੀਂ ਮੰਗਣਾ, ਮੁੱਲ ਜੋ ਮਰਜ਼ੀ ਕਰੀ ਜਾਈਏ ਸੱਤਰ ਹਜ਼ਾਰ ਤੋਂ ਖੁੱਲੇ ਮਾਨਤਾਨ ਕਰ ਦਾਂਗੇ, ਖੁੱਲੇ ਹੀ ਮਾਨਤਾਨ ਸੰਧੂ ਸਾਹਿਬ।
ਹਾਂਜੀ, ਸੱਤਰ ਚੋਂ, ਠੀਕ ਹੈ ਜੀ।
ਹਾਂਜੀ। ਬਾਕੀ ਦੁੱਧ ਵੱਛੀ ਵੀਹ ਕਿਲੋ ਪਾ ਜੂਗੀ ਮਹਾਰਾਜ ਨਵੀਂ ਨਰੋਈ ਸੂਵੇ ਜਿਹੜੀ ਗੱਲ ਵਾ।
ਕਰਦੇ ਖੁੱਲੇ ਛੋਟ ਚੱਪੇ। ਹਾਂ
ਕੋਈ ਭੈਣ ਭਰਾ ਗੱਭਣ ਖਰੀਦੂਗਾ ਤਸੱਲੀ ਨਾਲ ਸੰਧੂ ਸਾਹਿਬ ਇਹਦੀ ਭਾਰ ਪਿੱਛੇ ਦੀ ਫੁੱਲ ਗਰੰਟੀ ਹੋਊਗੀ, ਤੇ ਥਣ ਆਪਦੇ ਘਰ ਖੜ ਕੇ ਬਿਛਾ ਕੇ ਇੱਥੇ ਤਿੱਪ ਕੇ ਖੜਨਾ ਹੈ, ਤਸੱਲੀ ਕਰਕੇ ਖੜਨਾ।
ਹੂੰ
ਹਾਂਜੀ, ਥਣਾਂ ਦੀ ਵੀ ਆਪਣੀ ਫੁੱਲ ਗਰੰਟੀ ਹੋਊਗੀ, ਆਪਦੇ ਘਰ ਖੜ ਕੇ ਤਿੱਪ ਕੇ ਵੀ ਰੁਪਈਏ ਦੇ ਦੇਣਾ। ਮੈਂ ਤਾਂ ਜਿੰਨਾ ਕਹਿ ਸਕਦਾ ਇੰਨਾ ਕਹਿ ਸਕਦਾ, ਚਲੋ ਗਾਂਹ ਪਰਮੇਸ਼ਰ ਦਾ ਸੰਧੂ ਸਾਹਿਬ।
ਬਸ ਬਸ ਹੂੰ
ਹਾਂਜੀ, ਮੂੰਹੋਂ ਛਿੱਗੀ ਆ, ਕੋਈ ਭੈਣ ਭਰਾ ਆਉਂਦਾ ਸਾਰ ਪਹਿਲਾਂ ਮੂੰਹ ਫੜ ਕੇ ਦੰਦ ਵੇਖੇ ਵੀ ਕੋਈ ਯਾਰੀ ਕਹਿ ਹੀ ਦਈਦਾ ਵੀ ਛਿੱਗੀ ਆ, ਪਰ ਹੈਗੀ ਆ।
ਬਿਲਕੁਲ ਠੀਕ ਹੈ ਜੀ।
ਹਾਂ, ਆ ਵਿਖਾ ਹੀ ਦੇ ਮਾੜੇ ਜੇ।
ਲਓ ਜੀ, ਸੋ ਮੂੰਹੋਂ ਦੋਸਤੋ ਛਿੱਗੀ ਛੇ ਦੰਦ, ਇੱਕ ਵਾਰੀ ਤੁਹਾਨੂੰ ਆਪਾਂ ਸ਼ੋਰ ਕਰ ਦਿੰਦੇ ਆ, ਕਰਿਓ ਚੈੱਕ, ਠੀਕ ਹੈ।
ਹਾਂਜੀ, ਪਿਓਰ ਛਿੱਗੀ।
ਇੱਕ ਕੰਨੀ ਵਾਲਾ ਦੋਸਤੋ ਦੰਦ ਖਲੋਤਾ ਇੱਧਰ, ਇੱਕ ਦੰਦ ਕੰਨੀ ਵਾਲਾ ਸੱਟਿਆ, ਠੀਕ ਆ, ਅਜੇ ਚੱਕਿਆ ਨਹੀਂਗਾ, ਕੰਨੀ ਵਾਲਾ ਇੱਕ ਸੱਟਿਆ ਤੇ ਇੱਕ ਤੁਹਾਨੂੰ ਦਿਖਾਈ ਦੇ ਰਿਹਾ ਇੱਧਰਲੇ ਪਾਸੇ, ਖੱਬੇ ਪਾਸੇ ਹੈਗਾ ਤੇ ਸੱਜੇ ਪਾਸੇ ਜਿਹੜਾ ਦੰਦ ਸੱਟਿਆ ਹਜੇ ਚੱਕਿਆ ਨਹੀਂ ਮੁੱਢੋਂ, ਠੀਕ ਆ। ਤੇ ਛਿੱਗੀ ਜਿਹੜੀ ਇਹ ਪਿਓਰ ਵੈੜ ਆ, ਠੀਕ ਹੈ ਜੀ। ਕਈ ਵਾਰ ਵੀਰਾਂ ਨੂੰ ਭੁਲੇਖਾ ਨਾ ਹੋਵੇ ਮੂੰਹ ਜਾਂ ਚਿਹਰੇ ਮੋਹਰੇ ਤੋਂ ਵੇਖ ਕੇ ਲੱਗੇ ਵੀ ਇਹ ਤੀਜੇ ਸੂਬੇ ਚੌਥੇ ਸੂਬੇ ਨਾ ਹੋਵੇ,
ਇਹ ਸੰਧੂ ਸਾਹਿਬ ਥੋੜਾ ਜਿਹਾ ਨਾ ਚਿਹਰਾ ਇਹਨਾਂ ਦਾ ਭਾਰਾ ਹੀ ਵਿਖਾਉਂਦੀਆਂ ਕਰਮਾਂ ਵਾਲੀਆਂ।
ਭਾਰਾ ਵਿਖਾਉਂਦੀਆਂ ਨੇ।
ਹਾਂਜੀ, ਜਿਹੜੀ ਸਾਹੀਵਾਲ ਹੋ ਗਈ, ਜਰਸੀ ਕ੍ਰਾਸ ਹੋ ਗਈ, ਇਹਨਾਂ ਨੇ ਚਿਹਰਾ ਥੋੜਾ ਭਾਰਾ ਵਿਖਾਉਣਾ।
ਹਾਂ ਬਿਲਕੁਲ ਬਿਲਕੁਲ ਬਿਲਕੁਲ। ਸੋ ਮੂੰਹੋਂ ਦੰਦੀ ਵੇਖ ਕੇ ਤੇ ਕੋਈ ਸ਼ੱਕ ਰਹਿ ਨਹੀਂ ਜਾਂਦਾ।
ਹਾਂਜੀ ਹਾਂਜੀ ਜੀ ਜੀ ਜੀ
ਲੈ ਵੀ ਗੁਰਲਾਲ, ਇਹ ਤਾਂ ਹੋ ਗਈ ਆਪਣੇ ਕੋਲ ਪਹਿਲੇ ਨੰਬਰ ਵਾਲੀ ਵੈੜ।
ਹਾਂਜੀ।
ਇੱਧਰ ਜਿਹੜੀ ਆਪਣੇ ਕੋਲ ਸੂਈ ਹੈ ਵੀਰ, ਇਹ ਵੈੜ, ਇਹਦੀ ਗਾਂ ਦੀ ਕੀ ਡਿਟੇਲ ਆ ਭਰਾ?
ਇਹ ਸੰਧੂ ਸਾਹਿਬ ਕੱਲ ਦੀ ਸੂਈ ਆ ਕਰਮਾਂ ਵਾਲੀ, ਤੇ ਇਹਦੇ ਥੱਲੇ ਦਸ ਗਿਆਰਾਂ ਕਿਲੋ ਖੁੱਲਾ ਬੋਲਾ ਹੋਊਗਾ, ਮਗਰ ਵੱਛੀ ਇਹਦੇ।
ਓਕੇ, ਲਓ ਜੀ।
ਹਾਂਜੀ,
ਸੋ ਦਸ ਗਿਆਰਾਂ ਕਿਲੋ ਦੋਸਤੋ ਖੁੱਲਾ ਡੁੱਲਾ ਬੌਲਾ ਤੇ ਕੱਲ ਦੀ ਸੂਈ ਹੈ, ਮਗਰ ਵੱਛੀ ਆ, ਠੀਕ ਆ ਜੀ। ਲਾਲ ਰੰਗ, ਲਾਲ ਤੇ ਚਿੱਟੀ ਡੱਬੀ ਆ, ਠੀਕ ਆ। ਵੈੜ ਬੱਚੇ ਮਗਰ ਆ, ਬੱਚੇ ਦਾ ਰੰਗ ਪ੍ਰਿੰਟ ਤੁਸੀਂ ਚੈੱਕ ਕਰੋ, ਠੀਕ ਆ,
ਭੇਜੇ ਇਹਨੂੰ ਲੈ ਜੀ ਮਾੜਾ ਜਿਹਾ।
ਠੀਕ ਆ। ਇਹ ਗੁਰਲਾਲ ਕੱਲ ਆਪਣੇ ਘਰੇ ਸੂਈ ਇੱਥੇ
ਸੰਧੂ ਸਾਹਿਬ ਸਾਰੀ ਜੇਰ ਦੀ ਪ੍ਰੋਪਰ ਵੀਡੀਓ ਆਪਣੇ ਕੋਲ ਵਾ, ਭੈਣ ਭਰਾ ਪਹਿਲਾਂ ਵੀਡੀਓ ਵੇਖਣਾ ਆਪਣੇ ਤੋਂ ਮੰਗਾ ਕੇ ਫੇਰ ਆਪਣੇ ਨਾਲ ਸੌਦਾ ਕਰਨਾ।
ਆ,
ਜੇਰ ਜੂਰ ਐ ਪ੍ਰੋਪਰ ਪਾਈ ਆ, ਜਿਹੜਾ ਭੈਣ ਭਰਾ ਖਰੀਦੂਗਾ ਤੇ ਘਰ ਜਾ ਕੇ ਮੈਲਾ ਮਾਰੂਗੀ, ਜੇਰ ਦਾ ਕੋਈ ਨੁਕਸ ਨਹੀਂ ਹੋਊਗਾ।
ਠੀਕ ਆ, ਠੀਕ ਹੈ ਜੀ।
ਹਾਂਜੀ
ਕੋਈ ਸ਼ਾਰਟ ਤੁਹਾਨੂੰ ਮਿਲ ਜੂਗਾ ਉਹਦਾ, WhatsApp ਤੇ ਵੀ ਤੁਸੀਂ ਮੰਗਾ ਸਕਦੇ ਜੇ। ਲਿਆ ਗੁਰਲਾਲ ਖੋਲ ਕੇ ਤੋੜ ਦਈਏ। ਦਸ ਕਿਲੋ ਬੌਲਾ ਇਹਦੇ ਥੱਲੇ ਹਾਜ਼ਰ ਆ, ਠੀਕ ਆ। ਸੋ ਢਾਂਚਾ ਢੂੰਚਾ ਇਸ ਵੈੜ ਦਾ, ਇਸ ਗਾਂ ਦਾ ਦੋਸਤੋ ਵੱਡਾ, ਕੱਦ ਬੁੱਤ ਪੂਰਾ, ਠੀਕ ਆ ਜੀ। ਹਾਈਟ ਬੇਸ਼ੱਕ ਮੀਡੀਅਮ ਤੋਂ ਥੋੜੀ ਜਿਹੀ ਪਲੱਸ ਮੰਨ ਲਿਓ, ਬਾਕੀ ਸਿਹਤ ਵਾਈਜ਼ ਪੂਰੀ ਭਾਰੀ ਆ, ਵਜਨ ਲੋਡ ਪੂਰਾ
ਸੰਧੂ ਸਾਹਿਬ ਬੇਲ ਬੂਲ ਬੜੀ ਲੰਮੀ ਕਰਮ ਵਾਲੀ ਦੀ, ਬਾਕੀ ਦੁੱਧ ਪੰਦਰਾਂ ਸੋਲਾਂ ਕਿਲੋ ਰਮਾਨ ਨਾਲ ਦੇ ਜੂਗੀ ਸੰਧੂ ਸਾਹਿਬ।
ਆ। ਨਹੀਂ ਲੰਬਾਈ ਲੰਬੂਈ ਵਾਲੇ ਪਾਸੇ ਤਾਂ ਪੂਰੀ ਆ, ਠੀਕ ਆ ਜੀ,
ਹਾਂਜੀ, ਮੈਂ ਇਹ ਨਹੀਂ ਕਹਿਣਾ ਮੈਂ ਵੀਹ ਬਾਈ ਕਿਲੋ ਦੇ ਜੂਗੀ, ਵੱਡੀ ਆ ਇਸ ਤਰ੍ਹਾਂ, ਚਲੋ ਜਿੰਨਾ ਆਪਾਂ ਚੋਇਆ ਆਪਣੇ ਦਸ ਗਿਆਰਾਂ ਕਿਲੋ ਠੰਡਾ ਹੀ ਬੋਲਾ ਹੋਊਗਾ।
ਠੀਕ ਹੈ, ਠੀਕ ਹੈ।
ਹਾਂਜੀ
ਦੋਸਤੋ ਹੁਣ ਜਿਹੜਾ ਦਸ ਗਿਆਰਾਂ ਕਿਲੋ ਬੌਲਾ, ਬਾਕੀ ਦੁੱਧ ਅੱਗੇ ਆਉਣ ਵਾਲਾ ਸਮਾਂ ਦੋਸਤੋ ਦੱਸੂਗਾ, ਕੋਈ ਚੰਗੀ ਸੇਵਾ ਕਰ ਲੂਗਾ, ਦੁੱਧ ਦੀ ਥਾਂ ਦੁੱਧ ਵੀ ਕਰਮ ਵਾਲੀ ਚੰਗਾ ਚਬਾ ਜਾਊਗੀ। ਹੁਣ ਬੌਲਾ ਜਿੰਨਾ ਹੈਗਾ ਉਹ ਬਿਲਕੁਲ ਆਪਾਂ ਤੁਹਾਡੇ ਸਾਹਮਣੇ ਪੇਸ਼ ਕਰ ਦਿੱਤਾ ਵੀ ਇੰਨਾ ਕੁ ਬੌਲਾ ਹੈਗਾ, ਉਹਦੇ ਬਿਹਾਫ ਤੇ ਤੁਸੀਂ ਸੌਦਾ ਕਰ ਲਿਓ। ਬਾਕੀ ਬੌਲੇ ਬੋਲੇ ਤੋਂ ਤਾਂ ਸਾਫ਼ ਕਰ ਦਿੱਤੀ ਸੀ, ਠੀਕ ਆ ਆ
ਸੰਧੂ ਸਾਹਿਬ ਸਾਫ਼ ਕਰਤੀ ਆ। ਹਾਂਜੀ, ਹੁਣ ਤੀਜੀ ਚਵਾਈ ਇਹਦੀ ਹੋਣੀ ਆ। ਕੋਈ ਭੈਣ ਭਰਾ ਮੇਰੇ ਘਰ ਸੰਧੂ ਸਾਹਿਬ ਦੋ ਡੰਗ ਛੱਡ ਕੇ ਤਿੰਨ ਡੰਗ ਵੀ ਚੋਲੇ, ਪਰ ਆਪਦੇ ਘਰ ਖੜ ਕੇ ਮੰਗਾ ਕੇ ਚੋਲੇ, ਇੱਕ ਡੰਗ ਚੋ ਗਿਆ ਤਸੱਲੀ ਨਾਲ ਫੇਰ ਆਪਾਂ ਨੂੰ ਰੁਪਈਏ ਦੇਵੇ, ਤੇ ਆਪਣੇ ਘਰ ਤਸੱਲੀ ਕਰੇ, ਗਾਂ ਦੁੱਧ ਪਾਏ ਦਾ ਸੰਧੂ ਸਾਹਿਬ।
ਆ ਠੀਕ ਆ, ਆ ਦੁੱਧ ਪਾਏ ਦਾ ਬਿਲ
ਅੱਜ ਦਸ ਕਿਲੋ ਤੋਂ ਬਾਹਰ ਬਾਹਰ ਹੋਊਗਾ, ਕੋਈ ਦਸ ਕਿਲੋ ਕਰਕੇ ਲਵੇ ਤੇ ਚਲੋ ਗਾਂ ਮੈਂ ਨਹੀਂ ਆਂਦੇ ਨੇ ਵੀਹ ਦੇਣਾ ਪੱਚੀ ਦੇਣਾ, ਦੁੱਧ ਪੰਦਰਾਂ ਸੋਲਾਂ ਕਿਲੋ ਖੁੱਲਾ ਦੇ ਜੂਗੀ।
ਆ, ਠੀਕ ਆ ਜੀ।
ਹਾਂਜੀ
ਲਓ ਦੋਸਤੋ ਇਹ ਹੋਈ ਗੱਲਬਾਤ, ਠੀਕ ਆ ਜੀ। ਦੁੱਧ ਗਰਲਾਲਾਂ ਦਾ ਵੀ ਚਲੋ ਹਰ ਵਾਰ ਆਪਾਂ ਕਹਿੰਦੇ ਵੀ ਜਿੰਨਾ ਕੁ ਤੁਸੀਂ ਪਾ ਲਓਗੇ ਓਨਾ ਕੁ ਚੋਲੋਗੇ, ਠੀਕ ਆ ਜੀ। ਤੇ ਹੁਣ ਦਸ ਗਿਆਰਾਂ ਦਸ ਗਿਆਰਾਂ ਕਿਲੋ ਬੌਲਾ ਜਿਹੜਾ ਤੁਸੀਂ ਹੁਣ ਚੋ ਕੇ ਤਸੱਲੀ ਕਰਕੇ ਲੈ ਜਾਣਾ, ਠੀਕ ਆ। ਆਹ ਥਣ, ਬਾਕੀ ਸਾਰੇ ਥਣਾਂ ਦੀ ਸਪੇਸ ਵਿਰਲ ਇਹ ਬਿਲਕੁਲ ਤੁਹਾਡੇ ਸਾਹਮਣੇ ਆ, ਠੀਕ ਆ। ਮਗਰ ਵੱਛੀ ਆ ਗਈ ਹੈ। ਲੈ ਵੀ ਗੁਰਲਾਲ ਦਿਆਂਗੇ ਕਿੰਨੇ ਦੀ ਭਰਾ?
ਇਹ ਸੰਧੂ ਸਾਹਿਬ ਮੁੱਲ ਐਵੇਂ ਇਹ ਨਹੀਂ ਆਪਾਂ ਕਹਿਣਾ ਵੀ ਸੂਈ ਸਵਾਈ ਆ ਜਾਂ ਇਸ ਤਰ੍ਹਾਂ ਉਸ ਤਰ੍ਹਾਂ। ਇਹ ਸੂਆ ਸੰਧੂ ਸਾਹਿਬ ਆਪਾਂ ਤੇ ਦੂਜਾ ਕਰਕੇ ਲਈ, ਕੋਈ ਭੈਣ ਭਰਾ ਤੀਜਾ ਵੀ ਮੰਨ ਸਕਦਾ।
ਹਾਂਜੀ,
ਮੰਨ ਲਓ ਕਿਸੇ ਨੇ ਕਮੈਂਟ 'ਚ ਕਹਿਣਾ ਵੀਰੇ ਦੂਜੇ ਸੂਏ ਨਹੀਂ ਤੀਜੇ ਆ, ਚਲੋ ਭੈਣ ਭਰਾ ਆਪਦੀ ਸਮਝ ਵੇਖੀ ਯਾਰ ਕੋਈ, ਠੀਕ ਆ ਜੀ, ਹੈਗੀ ਨਵੀਂ ਆ, ਸੂਆ ਦੂਜਾ ਹੀ ਆ, ਕੋਈ ਭੈਣ ਭਰਾ ਤੀਜਾ ਮੰਨ ਕੇ ਲਵੇ।
ਸਮਝ ਵੇਖੇ ਬਿਲਕੁਲ
ਇਹ ਮੁੱਲ ਸੰਧੂ ਸਾਹਿਬ ਪਚਵੰਜਾ ਕਰਕੇ ਸੱਠ ਕਰਕੇ ਲਾਸਟ ਆਪਾਂ ਪੰਜਾਹ ਹਜ਼ਾਰ ਚ ਮਾਨਤਾਨ ਕਰ ਦਾਂਗੇ, ਖੁੱਲੇ ਮਾਨਤਾਨ ਸੰਧੂ ਸਾਹਿਬ।
ਪੰਜਾਹ ਦੇ ਵਿੱਚੋਂ। ਠੀਕ ਹੈ ਜੀ,
ਹਾਂਜੀ, ਸੂਈ ਸਵਾਈ ਬੱਚੀ ਆ, ਕੋਈ ਦੋ ਡੰਗ ਤਿੰਨ ਡੰਗ ਚੋਗੇ ਖੜੇ ਆਪਦੀ।
ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਪੰਜਾਹ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ ਤੁਹਾਡਾ, ਬਿਲਕੁਲ ਖੁੱਲਾ ਡੁੱਲਾ। ਸੋ ਸੱਜਰ ਸੂਈ ਆ, ਮਗਰ ਵੱਛੀ ਆ, ਬੱਚਾ ਤੁਹਾਨੂੰ ਆ ਦਿਖਾਈ ਦਿੱਤਾ ਆਪਾਂ, ਠੀਕ ਆ। ਸੋ ਆ ਬੱਚਾ ਹੈ, ਬਿਲਕੁਲ ਨਾੜੂ ਬੱਚੇ ਦੇ ਨਾਲ। ਤੇ ਆਹ ਕਰੋ ਚੈੱਕ, ਪੂਰੀ ਨਿੱਗਰ ਤੇ ਚੰਗੀ ਜਮੀ ਪਲੀ ਪਲੀਤੀ ਜਿਹੜੀ ਮਗਰ ਵੱਛੀ ਆ, ਠੀਕ ਆ।
ਸੰਧੂ ਸਾਹਿਬ ਛੇ ਤੋਂ ਛੇ ਆਪਣੇ ਘਰ ਕੋਈ ਭੈਣ ਭਰਾ ਦੋ ਡੰਗ ਚੋਵੇ ਤਿੰਨ ਡੰਗ ਚੋਵੇ, ਖੁੱਲੀਆਂ ਗੱਲਾਂ ਵਾ।
ਹਾਂ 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 ਹਾਂ।
ਤੇ ਮੰਨ ਲਓ ਵੀ ਕੋਈ ਆਪਦੇ ਘਰ ਮੰਗਾ ਕੇ ਤੇ ਅੱਜ ਤੋਂ ਮਹੀਨੇ ਨੂੰ ਆਖੇ ਵੀ ਵੀਰ ਇਹਨੇ ਵੀਹ ਕਿਲੋ ਆਖਿਆ ਅਠਾਰਾਂ ਆਖਿਆ ਸੀ, ਉਹ ਗਰੰਟੀ ਇੱਕ ਪੰਜੇ ਦੀ ਨਹੀਂ ਸੰਧੂ ਸਾਹਿਬ। ਆਪਣੇ ਘਰ ਦਸ ਤੋਂ ਪਲੱਸ ਹੋਊਗਾ ਬੌਲਾ, ਕੋਈ ਭੈਣ ਭਰਾ ਦਸ ਕਿਲੋ ਚੋਗੇ ਖੜੇ ਦੋ ਡੰਗ।
ਸੋ ਦੋਸਤੋ, ਇਹ ਅੱਜ ਵੈੜਾਂ ਸੀਗੀਆਂ ਦੋ ਵੀਰ ਗੁਰਲਾਲ ਦੇ ਕੋਲ। ਸੋ ਦੋਨਾਂ ਵੈੜਾਂ ਦੀ ਡਿਟੇਲ ਤੁਹਾਨੂੰ ਪੂਰੀ ਮਿਲ ਗਈ ਹੈ, ਨੰਬਰ ਸਕਰੀਨ ਤੇ ਚੱਲਣ ਡਿਆ, ਨੰਬਰਾਂ ਤੇ ਕਾਲ ਕਰਕੇ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਜੇ। ਸੋ ਜਿਨ੍ਹਾਂ ਦੇ ਵਿੱਚ ਦੋਸਤੋ ਇੱਕ ਵੈੜ ਬਿਲਕੁਲ ਸੱਜਰ ਤਾਜੀ ਸੂਈ ਆ, ਇੱਕ ਗੱਭਣ ਤੁਹਾਨੂੰ ਵੈੜ ਦਿਖਾਤੀ ਆਪਾਂ ਤਿਆਰੀ ਦੇ ਵਿੱਚ ਆ, ਠੀਕ ਆ। ਪਿੰਡ ਸੁਰਸਿੰਘ ਤੁਸੀਂ ਵਿਜ਼ਿਟ ਕਰਨੀ ਆ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਿਲਦਾ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।